ਹਾਂਜੀ।
ਹਾਂਜੀ, ਪਹੁੰਚ ਗਏ ਬਾਈ। ਗੰਨਾ ਲੱਗੇ ਆ ਲੋਡ ਕਰਨ। ਕਹਿੰਦਾ ਪਰਚੀ ਹੋਰ ਆ ਗਈ ਇੱਕ ਨਾਲ ਲੱਗਦੀ ਹੈ।
ਹਾਂ।
ਚੱਲ ਵਧੀਆ ਨਿਬੜ ਜੂਗਾ ਕਿ ਨਹੀਂ?
ਪਰਚੀ ਆ ਗਈ ਇੱਕ।
ਦੇਖ ਲੈ ਤੂੰ, ਜਿੱਥੇ ਖੜਾ ਕਿਆ ਸੋਹਣਾ ਗੰਨਾ ਖੜਾ ਹੈ ਨਾ।
ਪਿੱਛੇ ਇਹ ਹਾਲੇ ਕਹਿੰਦਾ ਡਬਲ ਮੇੜੇ ਨਹੀਂ ਹੋਏ ਹੈਗੇ।
ਅੱਛਾ।
ਜੇ ਕਿਤੇ ਡਬਲ ਮੇੜੇ ਹੋ ਜਾਂਦੇ, ਕਹਿੰਦਾ ਮੂਹਰੇ ਵੀ ਨਹੀਂ ਤਾਂ ਗਿਰਨਾ ਹੈਗਾ। ਮੀਂਹ ਪੈਣ ਲੱਗ ਗਿਆ, ਡਬਲ ਮੇੜਾ ਕਰਾਵੇ।
ਨਾ, ਮੂਹਰੇ ਹੋਏ ਵੇ ਤੇ, ਪਿੱਛੇ ਹੋਏ ਵੇ ਤੇ ਹੈਂ।
ਮੂਹਰੇ ਪਾਣੀ ਚੜ੍ਹ ਗਿਆ ਤਾਂ, ਪਿੱਛੇ ਪਾਣੀ ਨਹੀਂ ਤਾਂ ਲੱਗਿਆ ਹੈਗਾ।
ਹਾਂ।
ਉਹ ਤਾਂ ਹੀ ਕਰਕੇ ਜਦ ਹਵਾ ਜੀ ਆਈ ਤੇ ਉਦਣ।
ਜਾਣੀ ਫਰਕ ਬਹੁਤ ਪੈ ਜਾਂਦਾ ਬਾਈ, ਵਜਨ ਦਾ ਬਹੁਤ ਫਰਕ ਪੈ ਜਾਂਦਾ। ਬਹੁਤ ਜ਼ਿਆਦਾ। ਦੇਖੀ ਤੂੰ, ਡੂਢਾ ਵਜਨ ਦੇਣਾ ਗੰਨੇ ਨੇ ਉਹਨੇ।
ਸਿੱਧਾ ਖੜਾ ਨਾ।
ਹਾਂ। ਐਨ ਸਿੱਧਾ ਖੜਾ।
ਕੱਢ
ਲਈ ਹੋਰ ਮਾੜਾ ਜਿਹਾ।
ਇੰਨਾ 200, 125 ਪਰੀ ਮੇ।
ਠੀਕ ਆ, ਕੱਢ ਲਈ ਮਾੜਾ ਜਿਹਾ ਗਿੱਠ ਦਾ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਲਾਮ ਬਹੁਤ ਆ ਗੰਨੇ ਦੀ, ਹੈ ਨਾ?
ਗੰਨੇ ਦੀ ਲਾਮ ਤਾਂ ਪੂਰੀ ਆ।
ਉਧਰ ਜਿੱਦਾਂ ਗਿਰਿਆ ਵਾ ਹਜੇ ਜਾਂ ਮੂਹਰੇ ਲੱਗਦੀ ਨੀ ਚੇਨੀ। ਜਿੱਥੇ ਹੁਣ ਗੰਨਾ ਖੜਾ ਉੱਥੇ ਪਤਾ ਲੱਗਦਾ ਗੰਨੇ ਦਾ ਕਿ ਨਹੀਂ।
ਉਹ ਆਪਣੇ ਤਾਂ ਹਲੇ ਡਾਕਰ ਆ ਇਹ, ਇਹਦੀ ਤੇ ਲਾਮ ਰੇਤੇ 'ਚ ਦੇਖਣ ਵਾਲੀ ਹੁੰਦੀ ਆ। ਜਿਹੜਾ ਹਰਦੀਪ ਦੇ ਉੱਥੇ ਦੇਖੀ ਲਾਮ ਕਿਆ ਕਹਿੰਦੀ ਇਹਦੀ।
ਇਹ ਬਾਈ ਫੁੱਲ ਡਾਕਰ ਜਿਵੇਂ ਆ।
ਇਹਦਾ ਫੁੱਲ ਡਾਕਰ ਆ ਇੱਥੇ ਤਾਂ।
ਉਧਰ ਜਿਹੜੀ ਕਿਤੇ ਜੇ ਕਿਤੇ ਨਹਿਰ ਪਾਰ ਵਾਲੀ ਚ ਹੋਵੇ ਸਾਡੇ, ਉਹ ਜਮੇ ਹੀ ਰੇਤਾ।
ਯਾਰ, ਉੱਥੇ ਕੱਢਣ ਦਾ ਪੰਗਾ।
ਉੱਥੇ ਕੱਢਣੇ ਦਾ ਪੰਗਾ ਪੈ ਜਾਣਾ।
ਅਸੀਂ ਕਾਹਤੇ ਡਰਦੇ ਆ? ਰਾਜੇ ਨੇ ਬੀਜਿਆ ਤੇਰੇ ਯਾਦ ਆ?
ਟੋਏ ਚ, ਟੋਏ ਚ, ਹਾਂ।
ਉੱਥੇ ਕਿਆ ਹੋਇਆ, ਟਰਾਲਾ ਜਿਵੇਂ ਆਪਾਂ ਨੇ ਹੁਣ ਆਹ ਪਿੱਛੇ ਬਾਹਰ ਕਢਵਾਇਆ ਪਿੱਛੇ, ਇੱਕ ਨੇ ਟਰਾਲਾ ਲਦਵਾ ਲਿਆ, ਸਾਨੂੰ ਤਾਂ ਪ੍ਰੋਗਰਾਮ ਮੇਜਰ ਕੇ ਨੇ ਟਰਾਲਾ ਲਦਵਾਉਣ ਲੱਗ ਗਿਆ। ਹੁਣ ਉਹਨੂੰ ਪਤਾ ਨਹੀਂ ਤਾਂ ਵੀ ਟਰਾਲੇ ਦਾ ਡਾਲਾ ਲੱਗਦਾ ਨਹੀਂ ਹੈਗਾ ਉਹਦਾ। ਚੱਲ ਮੇਜਰ ਕੇ ਨੇ ਡਾਲਾ ਲਵਾ ਤਾਂ ਦਾਬ ਲਵਾਈ ਨਹੀਂ। ਜਦ ਟੋਚਨ ਪਾ ਕੇ ਚੜਾਉਣ ਲੱਗੇ ਆ, ਜਿਹੜਾ ਰਾਜਾ ਟਰੈਕਟਰ ਦੇ ਟਾਇਰ ਆ, ਉਹ ਬਾਈ ਨਿਊਟਰਲ ਹੀ ਹੋ ਲਏ। ਕਿਉਂ ਇੱਕ ਪਾਸੇ ਇੱਧਰ ਨੂੰ ਟੋਭਾ ਹੈ ਰਾਮਗੜ੍ਹ ਦਾ, ਮਗਰ ਸੂਆ ਹੈ।
ਦੂਏ ਪਾਸੇ ਪਿੱਛੇ ਰੋਡ ਵੀ ਬਹੁਤ ਆ ਉਹ।
ਰੋਡ ਬਹੁਤ ਜ਼ਿਆਦਾ ਹੁਣ ਮਾੜਾ।
ਹਾਲ ਤਾਂ ਘਟ ਗਈ ਉਹ, ਮਿੱਟੀ ਪੱਧਰੀ ਜੀ ਕਰ ਲਈ ਅਸੀਂ, ਨਹੀਂ ਤਾਂ ਪਹਿਲਾਂ ਤਾਂ ਬਹੁਤ ਹੀ ਉਹ।
ਉਹ ਕਹਿੰਦੇ ਔਖਾ ਚੜਾਇਆ ਗੰਨਾ, ਰਾਜੇ ਨੇ ਗੰਨਾ ਨੂੰ ਹੱਥ ਲਾ ਲਏ ਵੀਰ ਨੇ ਮੁੜ ਕੇ।
ਮੇਰਾ ਟਰੈਕਟਰ ਮੂਹਰੇ ਪਾਇਆ ਹੋਇਆ ਤਾਂ, ਠੀਕ ਹੈ, ਰਾਜੇ ਵਾਲਾ ਨਿਊਟਰਲ ਹੋ ਲਿਆ, ਸਾਰਾ ਹੀ ਲੋਡ ਮੇਰੇ ਟਰੈਕਟਰ ਪਰ ਆ ਗਿਆ। ਉਹ ਕੁਦਰਤੀ ਤੁਹਾਡਾ ਪੰਮਾ ਹੁਣ ਤਾਂ।
ਹਾਂ।
ਉਹ ਮੇਰਾ ਟਰੈਕਟਰ ਪਾਇਆ ਮੂਹਰੇ, ਤਾਂ ਟਰੈਕਟਰ ਥੱਲੇ ਉਤਰਿਆ, ਮੁੜ ਕੇ ਰਾਜਾ ਟਰੈਕਟਰ ਪਰ ਨਹੀਂ ਬੈਠਿਆ। ਕਹਿੰਦਾ ਮਰ ਜੂਗੇ, ਕਹਿੰਦਾ ਗੰਨਾ ਪੱਟ ਤਾ ਜਦੇ ਉਸੇ ਸਾਲ ਉਹਨੇ ਗੰਨਾ ਪੱਟਿਆ ਉੱਥੇ।
ਹਾਂ।
ਰਿਸਕ ਬਹੁਤ ਆ।
ਰਿਸਕ ਬਹੁਤ ਆ।
ਉਹ ਐਕਣੇ ਤਾਂ ਉੱਥੇ ਵੀ ਕਹਿੰਦੇ ਖੁੱਲਾ ਹੀ ਕਰ ਦੋ, ਜਾਂਦਾ ਤਾਂ 100 ਕੁਇੰਟਲ ਦਾ, 150, 160 ਕੁਇੰਟਲ ਗੰਨਾ ਹੋ ਗਿਆ।
ਉਹ ਟਾਈਮ 'ਚ ਨਾਲੇ।
ਨਹੀਂ, ਜਿੱਕਣਾ ਹੁਣ ਆਪਾਂ ਰੇਹੜੀ ਰੂੜੀ ਦਾ ਨਾ ਉੱਕਣਾ ਉਧਰ ਸੈੱਟ ਹੈ, ਦੂਏ ਲੋਟ ਨਹੀਂ।
ਹਾਂ, ਰੇਹੜੀ ਸਹੀ ਆ ਉੱਥੇ।
ਰੇਹੜੀ ਸੈੱਟ ਹੈ, ਜੇ ਆਪਾਂ ਕਹੇ ਵੀ 100 ਵਾਲਾ ਤੁਹਾਡਾ ਉੱਥੇ ਥੋੜੀ ਚੱਲਣਾ 100 ਵਾਲਾ।
60, 70।
ਪਰ ਇੱਧਰ ਹੀ ਸੈੱਟ ਹੈ, ਜਿੱਥੇ ਹਰਜੀਤ ਵੀਰ ਦਾ ਘਰ, ਉਹਦੇ ਗਾਹਾਂ ਦਾ ਫਿਰ ਆਪਣਾ ਪਹੀਆਂ ਦਾ ਚੱਕਰ ਪੈ ਜਾਂਦਾ ਛੋਟੇ ਮੋੜ ਘੇੜ ਦਾ।
ਨਹੀਂ, ਉਧਰ ਵਾਲਾ ਏਰੀਆ ਬਹੁਤ ਬੇਕਾਰ ਜਿਹਾ ਯਾਰ।
ਆਹੀ ਚੱਕਰ ਆ।
ਜ਼ਮੀਨ ਵਧੀਆ, ਰਾਹਾਂ ਦਾ ਉਹ ਪੰਗਾ।
ਘਟਾ ਦੇਣਾ ਆਪਾਂ ਨੇ ਹੁਣ, ਗਾਹਾਂ ਨੂੰ ਰਹਿ ਜਾਣੀ ਆਪਣੇ ਕੋਲ 5 ਕਨਾਲਾਂ। ਉਹਤੇ ਬਾਅਦ ਆਪਾਂ ਫੇਰ ਰੋਡ ਦੇ ਨਾਲ ਹੀ ਜ਼ਮੀਨ 'ਚ ਫੇਰ ਜਿਵੇਂ ਆਹ ਏ ਉਰੇ, ਫੇਰ ਇੱਕਣੇ ਬੀਜेंगे, ਕੁਲਵਿੰਦਰ ਵਾਲੇ ਖੇਤ 'ਚ ਬੀਜ ਦੇਂਗੇ, ਇੱਥੇ ਬੀਜ ਦੇਂਗੇ, ਵਧਾ ਦੇਂਗੇ ਥੋੜਾ ਜਿਹਾ ਗੰਨਾ।
ਚਾਹੀਦਾ ਬਾਈ ਰਾਹ ਭਰਿਆ ਗੰਨਾ।
ਆਹ ਦੇਖ ਲਓ, ਜੋਹਰ ਦਿਖਾਉਂਦੇ, ਦਿਖਾ ਦੇ, ਆਹ ਦੇਖ। ਸਾਹਮਣੇ ਹੋਈ।
ਗਰਦਨ ਨਾ ਤੜਾ ਲਈਂ, ਠੰਡ ਆ ਗਿਆ।
ਉਹ ਰਾਮ ਜੀ, ਇਹਨੂੰ ਦੱਸ ਰਹੇਗਾ, ਪਰਚੀਆਂ ਬਹੁਤ ਆਈਆਂ ਪਈਆਂ ਲੋਕਾਂ ਨੂੰ।
ਗਰਦਨ ਨਾ ਤੜਾ ਲਈਂ, ਮੈਂ ਤੈਨੂੰ ਦੱਸਤੀ ਗੱਲ। ਹਲੇ ਗੰਨੇ ਦਾ ਅੱਧ ਵੀ ਨਹੀਂ ਹੋਇਆ ਹੈਗਾ।
ਹੋ ਗਿਆ ਅੱਧਾ।
ਅੱਧਾ ਕਿੱਥੇ ਹੋ ਗਿਆ?
ਮਾਰਚ ਤੱਕ ਦਾ ਗੰਨਾ ਚੱਲਣਾ।
ਮੈਂ ਕਿਹਾ ਤਾਂ ਇਹਨਾਂ ਨੂੰ।
ਗੰਨਾ ਹੁਣ ਜਾਣ ਲੱਗਾ ਪੂਰਾ ਮਿੱਲ 'ਚ?
ਉਹ ਨਹੀਂ, ਗੰਨਾ ਕਿੱਥੇ ਹਲੇ ਪੂਰਾ ਜਾਂਦਾ।
ਯਾਰ ਸਿੰਮੇ, ਰੇਹੜੀ ਵਾਲਾ ਦਾ ਨਜ਼ਾਰਾ ਹੈ। ਉਦੋਂ ਚਰਨਾ ਚਾਚਾ ਗਿਆ ਤਾਂ ਰਾਤ ਸ਼ਾਮ ਜਿਹੇ ਨੂੰ ਗਿਆ ਤਾਂ 3:30 ਵਜੇ।
ਕੋਈ ਨਹੀਂ, ਬੰਦਾ ਫਸ ਜਾਂਦਾ ਪੁੱਛ।
ਉਹ ਨਹੀਂ, ਨਹੀਂ, ਫਸਣੇ ਵਾਲੀ ਗੱਲ ਵੱਖਰੀ ਹੈ। ਉਹ ਫਸਣੇ ਵਾਲੀ ਗੱਲ ਵੱਖਰੀ ਹੈ, ਹਾਂ।
ਕੱਲ ਗੱਗੀ ਗਿਆ ਤਾਂ ਲਗਭਗ 9-10 ਵਜੇ।
ਹਾਂ।
ਅੱਜ ਤੜਕੇ ਉਹ ਲੰਘ ਗਿਆ ਮੁੜ
ਯਾਰ ਹੁਣ ਮਿੱਲ ਸਹੀ ਚੱਲ ਰਿਹਾ ਹੈ। ਹੁਣ ਉਦਣ ਇਹ 2 ਘੰਟੇ 3 ਚ ਮੁੜਿਆ।
ਮੈਂ ਹਾਂ, 3 ਘੰਟੇ ਚ ਮੁੜਿਆ।
ਹਿਸਾਬ ਲਾ ਲਾ।
ਸਹੀ ਚੱਲਦਾ ਫਿਰ।
ਨਹੀਂ ਤਾਂ ਬੰਦਾ 12 ਘੰਟੇ ਚ, ਉਦਣ ਮੈਂ ਸਹੀ 12 ਘੰਟੇ ਚ ਖਾਲੀ ਹੋ ਗਿਆ, ਨਾਲੇ ਚਮਕੌਰ ਸਾਹਿਬ ਤੇ ਆਇਆ ਜਦੋਂ ਮੈਂ।
ਹਾਂ।
ਪੂਰੇ 12, 10 ਵੱਜ ਕੇ 7-7 ਮਿੰਟ ਤੇ ਐਂਟਰੀ ਹੋਈ ਆ, 10:13 ਤੇ ਮੈਂ ਬਾਹਰ ਆਊਟ ਮਾਰਤਾ।
ਬਾਕੀ ਨਿਬੜ ਜਾਣਾ ਭਾਈ ਆਪਣਾ ਅੱਜ ਗੰਨੇ ਦਾ।
ਅੱਜ ਨਹੀਂ, ਕੱਲ ਨੂੰ ਹੈ।
ਹਾਂ, ਕੱਲ ਨੂੰ ਨਿਬੜ ਜਾਊਗਾ, ਜਿਹੜਾ ਰਹਿ ਗਿਆ ਉਹ ਵੀ ਕੱਟ ਦੇਣਾ ਇਹਨਾਂ ਨੇ। ਮੈਂ ਆਹ ਗੇੜਾ ਲਾ ਕੇ ਆ ਕੇ ਮੁੜ ਕੇ ਦੂਈ ਪਰਚੀ ਕਢਵਾ ਲੈਣੀ ਹੈ।
ਸਵੇਰੇ ਸਾਜਰੇ ਹੀ ਨਾ।
ਹਾਂ, ਮੁੜ ਆਉਣਾ ਮੈਂ, ਮੈਂ ਚਲੇ ਜਾਣਾ ਬਸ ਹੁਣੇ, ਮੈਂ ਕਿਹੜਾ ਹੁਣ ਘਰਾਂ ਖੜਾਉਣਾ ਇਹ।
ਆਹੋ, ਇਹਦਾ ਕੋਈ ਚੱਕਰ ਨਹੀਂ, ਏਸੀ cabin ਚ ਹੋ ਜਾਣਾ ਹੈ।
ਕਿਸੇ ਟਾਈਮ ਤਾਂ ਮੁੜੂਗਾ।
ਉਦਣ ਮੈਂ ਯਾਰ ਕਿਹੜੇ ਮੌਕੇ ਗਿਆ ਤਾ?
ਹਾਂ।
ਉਦਣ 10 ਵਜੇ ਗਿਆ ਤਾ।
ਰਾਤ ਨੂੰ?
ਹਾਂ।
ਰਾਤ ਨੂੰ।
ਚਮਕੌਰ ਸਾਹਿਬ ਤੇ ਆ ਕੇ ਸਵਾ ਤੇ।
ਮੁੜ ਕੇ ਕਿੰਨੇ ਵਜੇ ਆਇਆ?
ਮੈਂ ਦੂਏ ਦਿਨ 10 ਵਜੇ ਆ ਗਿਆ ਤਾ। ਉਹ ਵੀ ਉਦਣ ਪਰਚੀਆਂ ਮੂਹਰੇ, ਟਰਾਲੀਆਂ ਮੂਹਰੇ ਜ਼ਿਆਦਾ ਪੈ ਗਏ ਤੇ ਆ।
ਹੁਣ ਤਾਂ ਕਹਿੰਦਾ ਵੀ ਚਿਮਨੀ ਤੱਕ ਆ, ਚਿਮਨੀ ਤੱਕ ਖੜਦੀਆਂ 10 ਕੁ ਟਰਾਲੀਆਂ ਬਾਹਰ।
ਲੈ, ਉਦਣ ਮੇਰੇ ਮੂਹਰੇ 25, ਪਤਾ ਨਹੀਂ 30 ਤੀਆਂ।
ਮੈਂ ਖੜੇ ਨਾ ਯਾਰ ਤੇ।
ਹਾਂ, ਚੱਲੀ ਜਾਵੇ। ਬਾਹਰ ਜਦ ਗਏ ਆ ਅਸੀਂ, ਲਾਈਨ ਪਰ ਜਾ ਕੇ ਕਹਿੰਦੇ ਮਿੱਲ ਖੜ ਗਿਆ।
ਫੇਰ ਬਹੁਤ।
ਮੈਂ ਦੇਵੀ ਵੀਰੇ ਨੂੰ ਕਰਿਆ ਫੋਨ, ਕਹਿੰਦਾ ਖੜ ਗਿਆ, ਕਹਿੰਦਾ ਘੰਟਾ ਲੱਗੂਗਾ। ਬਾਅਦ ਚੱਲ ਪਿਆ 15 ਕੁ ਮਿੰਟ ਬਾਅਦ ਚੋਂ। ਮੈਂ ਵੀ ਜਾਨਾ ਚਾਚਾ ਹੈਗਾ ਨਹੀਂ, ਇਹਦੇ ਕੋਲ ਕਢਾ ਕੇ ਲੰਘ ਜਾਣਾ ਮੈਂ ਤਾਂ।
ਨਹੀਂ, ਜਦ ਖੜਦਾ ਫਿਰ ਬਹੁਤ ਫੁੱਦੂ ਕੰਮ।
ਹਾਂ, ਉਦੋਂ ਜੋਤੀ ਦੱਸਦਾ, ਕਹਿੰਦਾ ਮੈਨੂੰ ਡੇਢ ਦਿਹਾੜੀ ਫੁੱਟ ਗਈ।
ਯਾਰ, ਆਹ ਹੁਣ ਹਵਾ ਉੱਥੇ ਹਵਾ ਇਹ ਤੇ ਵੀ ਜ਼ਿਆਦਾ ਲੱਗਦੀ ਹੈ।
ਸ਼ੈੱਡ ਥੱਲੇ ਜਾ ਕੇ ਖੜ ਗਿਆ ਤਾਂ ਇਹ। ਬਹੁਤ ਹਵਾ ਲੱਗਦੀ ਹੈ ਬਾਈ।
ਇਹ cabin ਦਾ ਨਜ਼ਾਰਾ ਵਾ।
ਹਾਂ। ਉਹ ਯਾਰ ਠੰਡ ਘਟਦੀ ਸੀ ਸਿੰਮੇ।
ਅਰਸ਼ਵੀਰ ਨੂੰ ਕਰਿਆ ਤਾਂ ਮੈਂ ਹੁਣ ਫੋਨ।
ਹਾਂ।
ਉਹ ਟਰਾਲੀ ਛੱਡ ਕੇ ਗਿਆ।
ਹਾਂ।
ਮੈਨੂੰ ਕਹਿੰਦਾ ਵੀ ਮੈਨੂੰ, ਹੈਂ?
ਉੱਥੇ ਹੀ ਕਿ ਲੰਘ
ਨਾ, ਛੱਡ ਕੇ ਦੂਈ ਟਰਾਲੀ ਲੈਣ ਗਿਆ ਪਿੰਡ ਤੇ। ਮੈਨੂੰ ਕਹਿੰਦਾ ਮੈਨੂੰ ਇੰਨਾ ਕੁ ਓਪਰਾ ਲੱਗਿਆ, ਅੱਜ ਹਰੀ ਦਾ ਟਰੈਕਟਰ ਪਰ ਛੱਡ ਕੇ ਗਿਆ ਉਹ। ਹਾਂ। ਕਹਿੰਦਾ ਇੱਕ ਤਾਂ ਠੰਡ ਲੱਗੀ, ਹਾਂ। ਹਵਾ ਵੱਜਦੀ ਆ ਫਰਨ ਫਰਨ, ਕਹਿੰਦਾ ਸਿੱਧੀ, ਕਹਿੰਦਾ ਇਹਦਾ ਬੰਦ, ਕਹਿੰਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ।
ਚੱਲ ਇਹ ਯਾਰ ਕੰਮੇ ਹੁਣ ਇਹੋ ਜਿਹੇ ਆ ਕਿ ਨਹੀਂ? ਇਹ ਬੇਟਾਈਮਾ ਕੰਮ ਆ।
ਦਿਖਾ ਦੇ ਗੰਨੇ ਦੀ ਲਾਮ ਭਰੀ।
ਸ਼ਾਮ ਲੈ ਪਿਆ ਅੱਜ ਤਾਂ ਲਾਂਗਰੀ ਤੁਹਾਡਾ ਭਾਈ।
95 ਗੰਨਾ ਵਧ ਜਾਂਦਾ, 85 ਗਿਰ ਕੇ ਨਾ ਵਿੰਗਾ ਟੇਢਾ ਜਿਹਾ ਹੋ ਜਾਂਦਾ।
ਵੱਧਦਾ ਵੀ ਇੰਨਾ ਹੈ ਨਹੀਂ, ਇੰਨਾ ਨਹੀਂ ਵੱਧਦਾ।
ਕਿਵੇਂ? 85 ਨਹੀਂ ਵੱਧਦਾ ਹੈਗਾ, ਜਾਣੀ ਕਿ 95 ਜਿਹੜਾ।
85 ਤਾਂ ਮੇਰੀ ਗੱਲ ਸੁਣ ਲੈ, 85 ਤਾਂ ਮੈਨੂੰ ਹੁਣ ਕਿਸੇ ਦੀ ਵੀ ਐਵਰੇਜ 300 ਕੋਈ ਨਹੀਂ ਟੱਪਿਆ ਹੈਗਾ। ਜੇ ਆਪਾਂ ਜੋਖਮੇ ਦਾ ਕੰਮ ਕਰੀਏ, ਠੀਕ ਆ ਨਾ, ਹੁਣ ਜੇ ਕਿਤੇ ਦੂਏ ਲੋਟ ਊਂ ਵੀ ਗੋਲੇ ਛੱਡਣੇ ਆ, ਫਿਰ ਜਿਹੜੇ ਮਰਜ਼ੀ ਛੱਡ ਲੈ।
350 ਤੱਕ।
ਉਹ ਤਾਂ ਹੈ ਉਹ ਆ। 95 ਵੈਸੇ ਜਾ ਰਿਹਾ ਬਾਹਰ।
95 ਜਾਣੀ ਬਸ ਮਿੱਲ ਵਾਸਤੇ ਹੀ ਹੈ ਗੰਨਾ ਇਹ।
ਬਹੁਤ ਹੰਢੇ ਹੋਏ ਜ਼ਿਮੀਂਦਾਰ ਵੀ ਮੈਨੂੰ ਮਿੱਲ 'ਚ ਮਿਲੇ, ਸਾਰਿਆਂ ਦਾ ਇੱਕੋ ਕਹਿਣਾ ਵੀ 290, 300 ਲਾਸਟ ਆ 85 ਐਤਕੀਂ।
ਬਾਕੀ ਜਿਹੜੇ 95 ਇਹ ਵਧ ਰਿਹਾ ਬਾਈ।
ਹਾਂ।
ਇਹ ਜਾਊਗਾ ਥੋੜਾ ਜਿਹਾ ਉੱਪਰ ਨੂੰ। ਬਹੁਤ ਫਰਕ ਆ ਜ਼ਮੀਨ ਦਾ, ਬਹੁਤ ਫਰਕ ਪੈਂਦਾ ਜ਼ਮੀਨ ਦਾ।
ਆ ਮੀਂਹ ਨੇ ਕਣਕਾਂ ਨੂੰ ਨਜ਼ਾਰਾ ਦਿਆਤਾ।
ਮੀਂਹ ਯਾਰ ਥੋੜਾ ਜਿਹਾ ਹੋਰ ਪੈ ਜਾਂਦਾ ਨਾ। ਔਰ ਇੱਕ ਬੱਦਲ ਬਾਈ ਤਾਂ ਹੀ ਤਾਂ ਜਾਣੀ ਓ ਨਹੀਂ ਇਹ। ਜਾਣੀ ਇਹਨੇ ਹਰਾ।
ਯਾਰ ਆਹ ਟਾਈਮ ਆ ਕੇ ਸੂਰਜ ਮਾੜਾ ਜਿਹਾ ਤਿੱਕੀ ਦਿਖਾ ਦਿੰਦਾ, ਇੰਨੇ 'ਚ ਉਹ ਹੋ ਜਾਂਦਾ, ਧੁੰਦ ਆ ਜਾਂਦੀ।
ਠੰਡ ਪਵੇ ਜਾਣੀ ਯਾਰ, ਮੈਂ ਠੰਡ ਤੇ ਹੀ ਰੋਕਦਾ। ਮੀਂਹ ਪੈ ਜਾਂਦਾ ਨਾ, ਮੌਸਮ ਨਿੱਖਰ ਜਾਣਾ ਤਾ ਉੱਪਰ। ਉਹ ਦੇਖੋ ਬੱਦਲਬਾਈ ਕਿੰਨੀ ਹੋਈ ਵੀ ਹੈ। ਇਹਨੇ ਹੈਰਾਨ ਕਰਨਾ ਬਾਅਦ ਚੋਂ ਜਾ ਕੇ ਆਪਾਂ ਨੂੰ।
ਪਿੱਛੇ ਤੇ ਚਾਹੇ ਹੁਣ ਇੱਕ ਇੱਕ ਭਰੀ ਘਟਾ ਦੀਂ ਹਨਾ, ਮੋੜ ਦੀਂ ਅੰਦਰ ਨੂੰ।
ਇਹੀ ਰਹਿ ਗਈ ਬਾਈ ਆਪਣੇ ਤਾਂ ਲੇਬਰ ਹੁਣ।
ਹਾਂ, ਇਹੀ ਲੇਬਰ ਆ ਸਾਰੇ ਪਾਸੇ। ਅੱਜ ਤੂੜੀ ਗਰਮਾਉਣੀ ਆ ਮੈਂ ਇਹਨਾਂ ਤੇ। ਹਿਸਾਬ ਲਾ ਲਾ।
ਲੇਬਰ ਹੈ ਉਹ ਨਹੀਂ, ਬਹੁਤ ਬੁਰਾ ਹਾਲ ਹੈ ਲੇਬਰ ਦਾ। ਆਪਣੀ ਮੋਟਰ ਵਾਲੇ ਵੀ ਆਏ ਹੈਗੇ ਬੰਦੇ ਨਾ।
ਉਹਦੀ ਲੰਬੜਦਾਰ ਦੀ ਟੁੱਟ ਗਈ ਲੱਤ, ਮੋਟਰਸਾਈਕਲ ਮੰਗਵਾਂ ਕਿਸੇ ਦਾ ਰਾਤ ਨੂੰ।
ਸ਼ੰਭੂ ਦੀ।
ਸ਼ੰਭੂ ਦੀ ਗੇੜਾ ਮਾਰਨ ਗਿਆ ਤਾ, ਕਹਿੰਦਾ ਲੈ ਗਿੱਟਾ ਟੁੱਟ ਗਿਆ ਮੇਰਾ। ਨਾ ਉਹ
ਪੱਕੇ ਬੰਦੇ ਚਾਹੀਦੇ ਆ ਆਪਾਂ ਨੂੰ ਤਾਂ ਮੋਟਰ ਤੇ, ਹੈ ਨਹੀਂ?
ਪੱਕੇ ਤੈਨੂੰ ਪਤਾ ਤਾਂ ਹੈ, ਹੁਣ ਪੱਕੇ ਖੜਦੇ ਨਹੀਂ ਹੈਗੇ ਬਾਈ।
ਹੁਣ ਇਹਨਾਂ ਨੇ ਕਿਹੜਾ ਨਹੀਂ ਪੈਸੇ ਵਡਾਉਣੇ, ਉਹਨਾਂ ਨੂੰ ਆਏਂ ਹੁੰਦਾ ਬਸ ਇਹ ਆਪਣੀ ਜੀਰੀ ਲਾਈ ਲੰਘ ਜੀ।
ਹੁਣ ਆਪਣੇ ਚਾਰ ਪਿੰਡਾਂ 'ਚ ਲੇਬਰ ਹੀ ਹੈ।
ਯਾਰ ਇਹ ਪੰਜ ਤਾਂ ਭਾਈ ਉਹ ਹੋ ਗਏ ਜਿਹੜੇ ਮੇਨ ਚੱਕਰ ਪੈਂਦਾ। ਇਹ ਬਾਈ ਇਹ ਖੇਤੀ ਕਰਦੇ ਆ ਆਪਣੇ ਬਰਾਬਰ।
ਲਓ ਬਾਈ, ਲੱਦ ਹੋ ਗਿਆ ਗੰਨਾ। ਸੋਹਣਾ ਹੋ ਗਿਆ ਲਦਾਨ।
ਹਾਂ, ਖਾਸਾ ਹੋ ਗਿਆ। ਭਰੀ ਕੁਛ ਨਹੀਂ ਹੈ, ਪਰ ਟਰਾਲਾ ਵੀ ਸਾਲਾ ਛੋਟਾ ਹੀ ਆ।
ਛੋਟਾ ਹੈ ਨਾ ਟਰਾਲਾ। 15, ਕਿੰਨਾ, 13 ਇਹ?
ਉਹ ਤਾਂ 13 ਫੁੱਟ ਹੈ।
ਹਾਂ, 15 ਚਾਹੀਦਾ, ਫੇਰ ਮਾੜਾ ਜਿਹਾ ਫਰਕ ਪੈਂਦਾ।
ਦਿੱਤਾ ਹੀ ਨਹੀਂ ਆਪਾਂ ਨੇ, ਟਰਾਲਾ ਇੱਥੇ ਹੀ ਖੜਾ ਲਿਆ ਮੁੜ ਕੇ। ਮੈਂ ਕਿਹਾ ਚੱਲ ਵੀ ਮਾਮੇ ਨਾਲ ਵੀ ਭਾਈ ਆਪਣਾ ਮਿੱਲ ਦਾ ਕੰਮ ਨਿਬੇੜ ਕੇ ਛੱਡ ਆਏਂਗੇ।
ਉਹਨਾਂ ਦੇ ਹਜੇ ਆਈ ਨਹੀਂ ਪਰਚੀ, ਕਿ ਇਹ ਹੈ ਨਹੀਂ?
ਤਾਂ ਨਿਬੇੜ ਤਾ।
ਅੱਛਾ।
ਘਲਾੜੀ
ਘਲਾੜੀ ਪਰੇ ਨਾ, ਹਾਂ, ਪਿਛਲੇ ਸਾਲ ਵੀ ਮਾਮਾ ਕਹਿੰਦਾ ਨਿਬੇੜ ਤਾ ਘਲਾੜੀ ਪਰੇ। ਕਸਾਈ ਕਰਨ ਲੱਗੇ ਹੋਏ ਆ।
ਯਾਨੀ ਕਿ 14 ਕੁ ਫੁੱਟ ਦਾ ਟਰਾਲਾ ਸਾਲਾ ਚਾਹੀਦਾ ਇਹੋ ਜਿਹੇ ਕੰਮ ਨੂੰ, ਹਨਾ?
14।
ਜੇ ਮੰਨ ਕੇ ਚੱਲ ਵੀ 100 ਕੁ ਕੁਇੰਟਲ ਗੰਨਾ ਲੈ ਕੇ ਜਾਣਾ ਯਾਰ, ਹਨਾ? ਜੇ ਆਪਾਂ ਸਿੰਗਲ ਟਾਇਰੀ, ਜਿਵੇਂ ਹਰਦੀਪ ਦਾ ਮੈਨੂੰ ਇਹਦਾ ਫੋਨ ਆਇਆ, ਕਹਿੰਦਾ ਮੇਰੇ ਵਾਲੀ ਸਿੰਗਲ ਟਾਇਰੀ ਪਰ ਪਾ ਲੈ।
ਕੌਣ ਕਹਿੰਦਾ?
ਹਰਦੀਪ ਕਹਿੰਦਾ।
ਲੈ।
12 ਫੁੱਟੀ ਆ ਉਹ, 12 ਫੁੱਟੀ ਪਰ ਤਾਂ ਲੋਟ ਨਹੀਂ ਆਉਂਦਾ।
14-15 ਦਾ ਚਾਹੀਦਾ ਘੱਟੋ ਘੱਟ, ਕਿ ਨਹੀਂ?
15 ਪਰ ਤਾਂ ਫਿਰ 100, 150 ਵੀ ਪੈ ਜਾਂਦਾ ਹੈ।
ਹਾਂ, 100 ਦਾ ਆਰਾਮ ਨਾਲ ਦਿਖੂਗਾ।
ਪਰ ਛੱਡ ਦੇ ਸਾਲਾ, ਥੱਲੇ ਨਾ ਛੱਡ ਇਹਨੂੰ। ਦੋ ਟਰਾਲੇ ਚ ਪਾਉਣਾ ਇਹ।
ਚੱਲ ਸੋਹਣੇ ਟਾਈਮ ਨਾਲ ਨਿਬੜ ਗਿਆ, ਦਿਨ ਖੜੇ ਕਿ ਨਹੀਂ? ਉੱਥੇ ਨੂੰ ਬਚਾ ਕੇ ਕੱਢੀਂ, ਗਿੱਲਾ ਹੈ।
ਆਏ ਨਿਕਲਣਾ ਇਹ। ਹਾਂ। ਪਹਿਲਾਂ ਵੀ ਐਂ ਕੱਢਿਆ ਉੱਥੇ,
ਉੱਪਰ ਨੂੰ ਕੱਢ ਲਈ, ਗਿੱਲਾ ਹੈ ਉੱਥੇ। ਜਗ੍ਹਾ ਘੱਟ ਆ ਨਾ। ਨਿਮਾਣ ਬਹੁਤ ਆ ਬਾਈ, ਟੋਆ ਪਿਆ ਥੱਲੇ। ਮੂਹਰੇ ਟਰੈਕਟਰ ਨੇ ਆ ਜਾਣਾ ਫਿਰ।
ਓ ਬਈ, 5:58 ਪਰ ਮੰਨ ਕੇ ਚਲੋ 6 ਵੱਜ ਗਏ, ਆਪਾਂ ਮਿੱਲ 'ਚ ਹੋ ਗਏ ਐਂਟਰ। ਦੇਖੋ ਗੰਨਾ ਠੋਕਿਆ ਹੋਇਆ, 100 ਵਾਲੇ ਨੇ 150 ਪਾਇਆ ਹੋਇਆ, 150 ਵਾਲੇ ਨੇ 200 ਪਾਇਆ ਹੋਇਆ, ਜਿਹਦਾ 200 ਆ, 250 ਤੇ 300 ਟਪਾਈ ਫਿਰਦਾ। ਖੁੱਲ੍ਹਾ ਹੀ ਕਰਿਆ ਹੋਇਆ ਕੰਮ। ਬਾਕੀ ਰੇਹੜੀਆਂ ਬਾਈ ਕਹਿੰਦੇ ਵੀ ਹੈਗੀਆਂ ਮੂਹਰੇ ਤਿੰਨ ਚਾਰ ਕੁ। ਦੇਖੋ ਅੱਜ ਕਿਸਮਤ ਕਿਆ ਕਹਿੰਦੀ ਹੈ, ਕਿੰਨੇ ਟਾਈਮ ਲੱਗਦਾ। ਪਿਛਲੀ ਵਾਰ ਲੱਗੇ ਤੇ ਆਪਾਂ ਨੂੰ 2 ਘੰਟੇ। ਦੇਖੋ ਮੇਰਾ ਮਾਹੌਲ ਬਣਿਆ ਹੋਇਆ ਮਿੱਲ ਦਾ। ਬਾਕੀ ਦਿਖਾਉਂਦੇ ਆ ਤੁਹਾਨੂੰ ਜਾ ਕੇ ਕੰਡੇ ਕੋਲ ਕਿੰਨੀਆਂ ਕੁ ਰੇਹੜੀਆਂ ਹੈਗੀਆਂ, ਕਿੰਨੀਆਂ ਕੁ ਨਹੀਂ ਹੈਗੀਆਂ ਜੀ। ਮੂਹਰੇ ਚਾਰ ਟਰਾਲੀਆਂ, ਤਿੰਨ ਆਹ ਸਾਹਮਣੇ ਖੜੀਆਂ ਦਿਖਦੀਆਂ, ਚੌਥਾ ਨੰਬਰ ਆਪਣਾ, ਇੱਕ ਮੂਹਰੇ ਮੁੜ ਕੇ ਖੜੀ ਹੈ ਟਰਾਲੀ ਇਹਦੇ। cabin ਦਾ ਨਜ਼ਾਰਾ ਬਾਈ, ਹੁਣ ਆਪਾਂ ਬੈਠੇ ਆ cabin 'ਚ। ਠੰਡ ਠੁੰਡ ਦਾ ਕੋਈ ਨਾਂ ਥੇ ਨਹੀਂ, ਬਸ ਐਨ ਨਿੱਘਾ ਹੋਇਆ ਵਾ ਕੰਮ ਅੰਦਰ। ਬਾਕੀ ਲਗਭਗ ਦੇਖਦੇ ਆ ਵੀ 9, 9:30, 10 ਤਾਂ ਵੱਜੇ ਹੀ ਜਾਣੇ ਆ ਉਰੇ, ਵੱਧ ਘੱਟ ਵੀ ਹੋ ਸਕਦਾ ਟਾਈਮ। ਬਾਕੀ ਜ਼ਿਮੀਂਦਾਰ ਬੈਠੇ ਆ ਸਾਰੇ ਆਪਦੋ ਆਪਦੀ ਮੰਜੀਆਂ ਖੋਲ੍ਹ ਕੇ ਟਰਾਲਿਆਂ ਪਰ। ਇੱਧਰ ਸਾਰੀ ਟਰਾਲੇ ਵਾਲੀ ਲਾਈਨ ਲੰਘਦੀ ਆ ਉੱਪਰ ਨੂੰ। ਆਹ ਹੈਗੀ ਆਪਣੀ ਰੇਹੜੀਆਂ ਵਾਲੀ। ਇਹ ਬਣਿਆ ਹੋਇਆ ਸ਼ੈੱਡ, ਪੁਰਾਣਾ ਸ਼ੈੱਡ ਆ ਜੀ, ਜਿਹੜਾ ਪਹਿਲਾਂ ਬਲਦਾਂ ਬੁਲਦਾਂ ਨੂੰ ਬਣਾਇਆ ਵਾ ਤਾ ਨਾ, ਉਹ ਸ਼ੈੱਡ ਆ। ਇੱਥੇ ਇੱਕ ਦੋ ਜਗ੍ਹਾ ਹੁਣ ਤਾਂ ਖੁਰਲੀਆਂ ਢਾਹ ਤੀਆਂ ਇਹਨਾਂ ਨੇ, ਪੁਰਾਣੀਆਂ ਖੁਰਲੀਆਂ ਵੀ ਬੰਨ੍ਹੀਆਂ ਹੋਈਆਂ ਉਰੇ। ਇਹ ਸ਼ੈੱਡ ਥੱਲੇ ਆ ਕੇ ਖੜ੍ਹਦੇ ਆ ਆਪਾਂ। ਬਾਕੀ ਮਿਲਦੇ ਆ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।